ਇੱਕ ਜਾਂ ਦੋ ਫਲੀਆਂ ਤੇ ਪਿਛਲੇ ਵਾਰ ਇਹੋ 8-10 ਫਲੀਆਂ ਸੀ ਇੱਕ ਵੱਲ ਨੂੰ।
ਅੱਛਾ ਜੀ।
ਤੇ ਲੰਬਾਈ ਵੀ ਲੈਣੀ ਹੈ ਕਿ ਦੋ ਦੋ ਤਿੰਨ ਤਿੰਨ ਦਾਣੇ ਆ, ਨਹੀਂ ਤੇ 8-9 ਦਾਣੇ ਹੁੰਦੇ ਸੀ ਇੱਕ ਫਲੀ ਨੂੰ, ਸਿਰਫ ਇਹ ਗਰਮੀ ਦੇ ਕਾਰਨ। ਕੁਆਲਿਟੀ ਆਣੀ ਯਾਰ ਕੀ ਗਰਮੀ ਦੇ ਕਾਰਨ।
ਕਿੰਨਾ ਕੁ ਨੁਕਸਾਨ ਲੱਗਦਾ ਜੀ?
ਇਹ ਭਾਜੀ 20,000 ਕਿੱਲਾ ਘਟਿਆ ਜੋ। ਮੰਨ ਲਓ 25 ਤੋਂ 30,000 ਕਿੱਲੇ ਦਾ ਖਰਚਾ ਆ ਤੇ ਜਿਹੜਾ ਆਮਦਨ ਹੈ ਵੱਟਣ ਡਏ ਆ, ਉਹ 10 ਤੋਂ 15,000 ਵੱਟਣ ਡਏ ਆ।
ਇਹ ਹੈ ਕਿ ਇਹ 'ਚ ਹੈਗੀ ਆ, ਇਹ 'ਚ ਜਿੰਨਾ ਕੁ ਅਸੀਂ ਆਹ ਲੇਬਰ ਤੋੜਨ ਡਈ ਹੈ, ਇੰਨੇ ਤੇ ਅਸੀਂ ਵੱਲਾਂ ਦੇ ਪੈਸੇ ਵੱਟ ਲੈਂਦੇ ਹੁੰਦੇ ਆ, ਜਿੰਨੇ ਕੁ ਅਸੀਂ ਵੱਟਣੇ ਆ ਮਟਰਾਂ ਦੇ।
ਮਟਰਾਂ ਦੇ। ਇੰਨੇ ਵੱਲਾਂ ਦੇ ਵੱਟ।
ਇਹ 20-20 ਹਜ਼ਾਰ।
ਮਟਰਾਂ ਦਾ ਬਹੁਤ ਬੁਰਾ ਹਾਲ ਆ ਜੀ, ਤੁਹਾਡੇ ਸਾਹਮਣੇ ਹੀ ਆ, ਵੇਖ ਲਓ, ਲੇਬਰਾਂ ਤੋੜਨੀਆਂ, ਤੇ ਕੋਈ ਹਾਲ ਨਹੀਂ ਗਾ। ਮਟਰ ਬਹੁਤ ਘਾਟੇ ਬੰਦਾ ਸੌਦਾ ਹੋ ਗਿਆ।
ਕਿੰਨੇ ਏਕੜ ਕੀਤੀ ਸੀ ਖੇਤੀ ਜੀ?
ਸਾਡੇ ਕੋਲ 50 ਏਕੜ ਖੇਤੀ ਹੈ, ਠੇਕੇ ਤੇ 70,000 ਰੁਪਇਆ ਠੇਕਾ ਵਾ, ਤੇ ਫਿਰ 30,000 ਤੇ ਖਰਚਾ ਵਾ ਤੇ ਵੱਟਣ ਡਏ ਆ 15,000, ਕਿੱਥੋਂ ਪੂਰਾ ਕਰਾਂਗੇ? ਤੇ ਗੌਰਮੈਂਟ ਆਂਹਦੀਆਂ ਕਣਕ ਝੋਨੇ ਚੋਂ ਬਾਹਰ ਨਿਕਲੋ, ਕਿੱਧਰ ਜਾਈਏ, ਜ਼ਿਮੀਂਦਾਰ ਕਿੱਧਰ ਜਾਵੇ? ਕੋਈ ਹੱਲ ਨਹੀਂ ਇਹਦਾ। ਨਾ ਗੌਰਮੈਂਟ ਨਾ ਹੀ ਹੱਲ ਕੋਈ ਕਰਦੀਆਂ।
ਕਾਰਨ ਕੀ ਆ ਇੰਨਾ ਜਿਹੜਾ ਵਾ?
ਇੰਨਾ ਕੁਛ ਤੇ ਗਰਮੀ ਦਾ ਬਹੁਤ ਵੱਡਾ ਕਾਰਨ ਹੈ, ਗਰਮੀ ਜ਼ਿਆਦਾ ਪੈ ਗਈ ਲੰਮਾ ਸਮਾਂ। ਤੇ ਆ ਜਿੰਨੀ ਕੁ ਹੁਣ ਗਰਮੀ ਆ, ਇੰਨੀ ਤੇ ਜਦੋਂ ਅਸੀਂ ਮਟਰ ਲਾਉਣੇ ਆ ਅਕਤੂਬਰ ਦੇ ਪਹਿਲੇ ਹਫ਼ਤੇ ਉਨੀ ਹੁੰਦੀ ਆ, ਇੰਨੀ ਗਰਮੀ ਉਦੋਂ ਹੁੰਦੀ ਆ। ਤੇ ਆਹ ਹੁਣ ਦਸੰਬਰ ਆ ਗਿਆ ਤੇ ਅਜੇ ਗਰਮੀ ਪੂਰੀ ਆ। ਇਹ ਗਰਮੀ ਮਾਰ ਗਈ ਯਾਰ ਕੀ ਸਾਨੂੰ, ਕੁਝ ਗੌਰਮੈਂਟਾਂ ਮਾਰ ਗਈਆਂ ਜਿਹੜੀਆਂ ਨਕਲੀ ਦਵਾਈਆਂ ਤੇ ਨਕਲੀ ਖਾਦਾਂ ਦਿੱਤੀਆਂ। ਰੇਟ ਸਾਡੇ ਪੂਰੇ ਲੈ ਗਏ, ਵੱਧ ਲੱਗੇ ਆ। ਹੁਣ ਡਾਇਆ ਖਾਦ 1600, 1650 ਲਈ ਆ, ਉਹ ਵੀ ਨਕਲੀ।
ਵਿਕਣ ਦੇ ਵਿੱਚ ਵੀ ਮੁਸ਼ਕਲ ਆਉਂਦੀ ਹੈ।
ਇਹ ਆ ਵਿਕਣ ਚ ਮਟਰ ਮੁਸ਼ਕਲ ਤੇ ਆਉਣੀ ਹੈ, ਜੇ ਹੈ ਹੀ ਨਹੀਂ ਸਹੀ, ਕੁਆਲਿਟੀ ਨਹੀਂ ਤੇ ਮੁਸ਼ਕਲ ਤੇ ਆਉਣੀ।
ਰੇਟ ਵੀ ਨਹੀਂ ਮਿਲਦਾ ਹੋਣਾ ਚੰਗਾ।
ਰੇਟ ਵੀ ਥੋੜਾ ਵਾ ਤੇ ਨਿਕਲ ਝਾੜ ਹੀ ਹੈ ਨਹੀਂ, ਰੇਟ ਕੀ ਕਰੂ ਉੱਤੇ।
ਕੀ ਮੰਗ ਕਰਦੇ ਜੋ, ਲੱਗਦਾ ਐਮਐਸਪੀ ਮਿਲਣੀ ਚਾਹੀਦੀ?
ਮਿਲਣੀ ਚਾਹੀਦੀ ਹੈ, ਗੌਰਮੈਂਟਾਂ ਨੂੰ ਚਾਹੀਦਾ ਸਾਥ ਜ਼ਿਮੀਂਦਾਰਾਂ ਦਾ ਦੇਣ, ਨਾ ਦੇਣਗੇ ਤੇ ਗੌਰਮੈਂਟਾਂ ਵੀ ਗਈਆਂ ਤੇ ਜ਼ਿਮੀਂਦਾਰ ਵੀ ਗਿਆ।
ਜੀ, ਕੀ ਨਾਂ ਹੈ ਜੀ?
ਨਵਦੀਪ ਸਿੰਘ ਜੀ।
ਕਿਸ ਤਰੀਕੇ ਨਾਲ ਵੇਖ ਰਹੇ ਹੋ ਜੀ ਫਸਲ ਜਿਹੜੀ ਮਟਰ ਤੁੜਾਈ?
ਬਹੁਤ ਮਾੜਾ ਹਾਲ ਹੈ ਜੀ। ਹਾਂਜੀ।
ਕਿੰਨਾ ਕੁ ਨੁਕਸਾਨ ਹੋਇਆ?
ਭਾਜੀ, 25 ਤੋਂ 25-30 ਹਜ਼ਾਰ ਕਿੱਲੇ ਦਾ ਨੁਕਸਾਨ ਹੈ।
ਬਿਜਾਈ ਤੇ ਕਿੰਨਾ ਕੁ ਖਰਚਾ ਆਉਂਦਾ ਜੀ?
ਬਿਜਾਈ ਦੇ ਮੌਕੇ ਤੇ 20-22 ਹਜ਼ਾਰ ਹੈ। ਅੱਛਾ ਜੀ। ਬਾਕੀ ਬਾਅਦ ਚ ਸਪਰੇਆਂ ਸਪਰੂਆਂ ਕਾਫੀ ਖਰਚਾ।
ਕਿੰਨਾ ਕੁ ਝਾੜ ਘੱਟ ਨਿਕਲਦਾ?
ਝਾੜ ਹੈ ਹੀ ਨਹੀਂ ਭਾਜੀ, 4-5 ਕੁਇੰਟਲ ਵੱਧ ਤੋਂ ਵੱਧ।
ਕੀ ਕਾਰਨ ਹੈ?
ਅਸੀਂ ਪਿੰਡ ਕੁਝ ਇਹ ਠੇਕੇ ਤੇ ਪੈਲੀ ਲਈ ਆ, ਪਿੰਡ ਅਸੀਂ ਮਤਲਬ ਲਾਏ ਉੱਥੇ 10 ਕਿੱਲੇ ਵਾਹ ਤੇ ਆ। ਅੱਛਾ ਜੀ। ਮਤਲਬ ਹੈ ਨਹੀਂ ਮਟਰ, ਵੱਲਾਂ ਹੀ ਗਰਮੀ ਦੇ ਕਾਰਨ ਵੱਲਾਂ ਹੀ ਸੁੱਕ ਗਈਆਂ। ਹਾਂਜੀ।
ਕੀ ਕਾਰਨ ਮੰਨਦੇ ਜੀ?
ਇਹ ਗਰਮੀ ਦੇ ਕਾਰਨ ਭਾਜੀ। ਅੱਛਾ। ਹਾਂਜੀ।
ਕਿੰਨਾ ਕੁ ਮੌਸਮ ਦਾ ਅਸਰ ਪੈਂਦਾ ਹੈ?
ਬਹੁਤ ਭਾਜੀ, ਮੌਸਮ ਦਾ ਮਟਰ ਹੁੰਦਾ ਹੈ। ਅੱਛਾ ਜੀ। ਇਹ ਜਿਹੜਾ ਮਟਰ ਆ ਮੌਸਮ ਦੇ ਸਿਰ ਤੇ ਹੀ ਆ। ਹਾਂਜੀ।
ਕਿੱਦਾਂ ਦਾ ਮੌਸਮ ਚਾਹੀਦਾ?
ਮੌਸਮ ਠੰਡਾ ਚਾਹੀਦਾ ਇਹਨੂੰ। ਅੱਛਾ ਜੀ। ਹਾਂਜੀ, ਗਰਮੀ ਨਹੀਂ ਚਾਹੀਦੀ।
ਪਿਛਲੀ ਵਾਰ
ਲੈ ਕੇ ਜਾਂਦੇ ਮੰਡੀਆਂ 'ਚ?
ਪਿਛਲੀ ਵਾਰ ਨਾਲੋਂ ਤਾਂ ਭਾਜੀ ਕਾਫੀ ਫਰਕ ਹੈ। ਪਿਛਲੀ ਵਾਰ ਤੇ ਅੱਜ ਕੱਲ੍ਹ ਮਟਰ 40 ਤੋਂ 45 ਕੁਇੰਟਲ ਤੋੜੀ ਦਾ ਸੀ ਤੇ 20 ਰੁਪਏ ਵਿਕਦਾ ਤਾਂ ਵੀ ਪੈਸੇ ਬਣਦੇ। ਤੇ ਅੱਜ 25 ਤੋਂ 30 ਰੁਪਏ ਰੇਟ ਤੇ ਪਰ ਝਾੜ ਹੀ ਜਾਣੀ ਮਟਰ ਦਾ ਰੇਟ ਹੈ ਹੀ ਨਹੀਂ, ਕੁਆਲਿਟੀ ਜਾਣੀ ਆ।
ਮੰਡੀ 'ਚ ਲੈ ਕੇ ਜਾਂਦੇ, ਕਿਸ ਤਰੀਕੇ ਦਾ ਰੇਟ ਮਿਲਦਾ?
ਮਟਰ ਉੱਥੇ ਮੰਡੀ 30 ਰੁਪਏ ਵਿਕਣ ਡਿਆ ਜੀ।
ਤੁਹਾਡਾ ਤੇ ਫਸਲ ਥੋੜੀ ਬੇਰੰਗੀ ਆ, ਮਟਰ ਘੱਟ ਆ, ਫਿਰ ਨੁਕਸਾਨ ਹੋਣ ਡਿਆ।
ਹਾਂਜੀ। ਹਾਂਜੀ, ਬਹੁਤ ਕਾਫੀ ਨੁਕਸਾਨ ਹੈ।
ਲੱਗਦਾ ਐਮਐਸਪੀ ਮਿਲਣੀ ਚਾਹੀਦੀ ਹੈ?
ਜ਼ਰੂਰ ਮਿਲਣੀ ਚਾਹੀਦੀ, ਪਰ ਹਰੀਆਂ ਸਬਜ਼ੀਆਂ ਦੇ ਤੇ ਨਹੀਂ ਮਿਲਦੀ, ਪਰ ਮਿਲਣੀ ਚਾਹੀਦੀ ਆ।